ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ ਇਸ ਟਾਈਮ ਮੌਜੂਦ ਹਾਂ ਘੱਗੇ ਗੁਰਦੁਆਰਾ ਸਾਹਿਬ ਦੇ ਵਿੱਚ। ਇੱਥੇ ਅੱਜ ਇੱਕ ਪ੍ਰੋਗਰਾਮ ਰੱਖਿਆ ਜੋ ਹਰ ਸਾਲ ਮ- ਲੰਗਰ ਲਾਇਆ ਜਾਂਦਾ ਹੈ ਕਿ ਸੰਤ ਬਾਬਾ ਮੁਨੀ ਮਹਾਰਾਜ ਦੀ ਯਾਦ ਦੇ ਵਿੱਚ। ਅੱਜ ਉਹ ਫੇਰ ਅੱਜ ਲੰਗਰ ਇੱਥੇ ਜੋ ਘੱਗਾ ਦੀ ਸੰਗਤ ਵੱਲੋਂ ਰਲ ਮਿਲ ਕੇ ਲਗਾਇਆ ਗਿਆ ਹੈ ਔਰ ਅਸੀਂ ਇਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਔਰ ਤੁਹਾਨੂੰ ਦਿਖਾਉਂਦੇ ਹਾਂ, ਸਾਰੀ ਸੰਗਤ ਦੇ ਦਰਸ਼ਨ ਵੀ ਕਰਾਉਂਦੇ ਹਾਂ।
ਪੰਜਾਹ ਪਰਸੈਂਟ ਲੋਕ ਖਤਮ ਕਰਤੇ ਗੋਡਿਆਂ ਦੇ।
ਤੁਸੀਂ ਦੇਖ ਸਕਦੇ ਹੋ ਕਿ ਇਸ ਭੰਡਾਰੇ ਦੇ ਵਿੱਚ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਕੁਲਵੰਤ ਸਿੰਘ ਜੀ ਬਾਜੀਗਰ, ਆਪਣੇ ਹਲਕੇ ਦੇ ਐਮ ਐਲ ਏ ਸਾਹਿਬ, ਉਹ ਵੀ ਇਸ ਭੰਡਾਰੇ ਵਿੱਚ ਆਪਣਾ ਯੋਗਦਾਨ ਪਾ ਕੇ ਗਏ ਨੇ ਔਰ ਉਹਨਾਂ ਨੇ ਇੱਥੇ ਲੰਗਰ ਵੀ ਛਕਿਆ। ਔਰ ਜਿਹੜੇ ਇਸ ਭੰਡਾਰੇ ਦੇ ਆਗੂ ਸਨ ਜਾਂ ਘੱਗੇ ਦੇ ਵਸਨੀਕ ਸਨ, ਉਹਨਾਂ ਦੇ ਨਾਲ ਉਹਨਾਂ ਨੇ ਬੈਠ ਕੇ ਕਾਫੀ ਟਾਈਮ ਗੱਲਾਂ ਬਾਤਾਂ ਵੀ ਕੀਤੀਆਂ। ਇੱਕ ਬਹੁਤ ਵਧੀਆ ਗੱਲ ਹੈ ਕਿ ਐਮ ਐਲ ਏ ਸਾਹਿਬ ਪਹੁੰਚੇ ਅਤੇ ਉਹਨਾਂ ਦਾ ਸਾਰੇ ਘੱਗੇ ਵੱਲੋਂ ਸਵਾਗਤ ਵੀ ਕੀਤਾ ਗਿਆ। ਇਸ ਟਾਈਮ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਘੱਗੇ ਦੀਆਂ ਸੱਚਮੇਲ ਨਿਊਜ਼ ਪੰਜਾਬ 'ਤੇ।
ਸੀਵਰੇਜ ਦਾ ਇਹ ਵੀ ਹੈ।
ਤੁਸੀਂ ਦੇਖ ਸਕਦੇ ਹੋ ਇੱਥੇ ਅਕਾਲਗੜ੍ਹ ਗੁਰਦੁਆਰਾ ਸਾਹਿਬ ਵਾਲੇ ਬਾਬਾ ਨਾਮਦੇਵ ਜੀ ਔਰ ਸੰਤ ਨਰਾਇਣਪੁਰੀ ਜੀ ਕਲਵਾਣੂ ਵਾਲੇ, ਉਹ ਵੀ ਇੱਥੇ ਆਏ ਹੋਏ ਨੇ ਔਰ ਉਹਨਾਂ ਨੇ ਸੰਗਤਾਂ ਨੂੰ ਸਰੋਪੇ ਭੇਟ ਕੀਤੇ ਨੇ।
ਹਾਂ ਬਾਬਾ ਜੀ।
ਜਿਹੜੇ ਵੀ ਇੱਥੇ ਪ੍ਰਬੰਧਕ ਨੇ ਜਾਂ ਹਨਾ, ਉਹਨਾਂ ਨੂੰ ਸਰੋਪਿਆਂ ਦੇ ਨਾਲ ਭੇਟ ਕੀਤੇ ਜਾ ਰਹੇ ਨੇ। ਬਾਬਾ ਨਾਮਦੇਵ ਦੇਵ ਜੀ ਵੱਲੋਂ ਔਰ ਸੰਤ ਨਰਾਇਣਪੁਰੀ ਜੀ ਵੱਲੋਂ ਸਰੋਪੇ ਭੇਟ ਕੀਤੇ ਗਏ। ਇਹ ਸੰਤ ਬਾਬਾ ਮੁਨੀ ਜੀ ਦੀ ਯਾਦ ਦੇ ਵਿੱਚ ਇਹ ਲੰਗਰ ਜੋ ਹਰ ਸਾਲ ਲੱਗਦਾ ਹੈ, ਉਸ ਦੀ ਸੇਵਾ ਵਿੱਚ ਸੰਤ ਨਰਾਇਣਪੁਰੀ ਜੀ ਔਰ ਬਾਬਾ ਨਾਮਦੇਵ ਜੀ ਇੱਥੇ ਪਹੁੰਚੇ ਹੋਏ ਨੇ ਅਤੇ ਉਹਨਾਂ ਨੇ ਸੰਗਤਾਂ ਨੂੰ ਸਰੋਪੇ ਭੇਟ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ।
ਉਹਦਾ ਹੱਥ ਚ ਲਈ ਰੱਖਣਾ। ਇੱਧਰ ਪਾ ਦੋ ਇਹਨਾਂ ਦੇ, ਜਿਹੜੇ ਵੀ ਖੜੇ ਨੇ ਪਾ ਦਿੰਦੇ ਨੇ। ਹਾਂ, ਇੱਧਰ ਪਾ ਦੋ ਆ ਬਾਬਾ ਜੀ ਦੇ ਪਾ ਦੋ।
ਉਹਨਾਂ ਨੇ ਮੈਨੂੰ ਵੀ ਮਾਣ ਬਖਸ਼ਿਆ, ਮੈਨੂੰ ਵੀ ਸਰੋਪਾ ਭੇਟ ਕੀਤਾ। ਮੈਂ ਬਹੁਤ ਧੰਨਵਾਦੀ ਹਾਂ।
ਅੰਕਲ ਦੇ ਪਾ ਦੋ। ਆ ਜਾ ਅੰਕਲ, ਆ ਜਾ।
ਤੁਸੀਂ ਇਸ ਟਾਈਮ ਦੇਖ ਰਹੇ ਹੋ ਲਾਈਵ ਤਸਵੀਰਾਂ ਸੱਚਮੇਲ ਨਿਊਜ਼ ਪੰਜਾਬ 'ਤੇ।
ਅਸੀਂ ਜਾਣਾ ਉੱਥੇ ਬਰਾਤ।
ਤੁਸੀਂ ਦੇਖ ਸਕਦੇ ਹੋ ਕਿ ਸੇਵਾਦਾਰ ਇੱਥੇ ਸੇਵਾ ਕਰਦੇ ਨਜ਼ਰ ਆ ਰਹੇ ਨੇ। ਕੋਈ ਬਰਤਨ ਦੀ ਕਰ ਰਿਹਾ ਹੈ, ਇੱਧਰ ਵੀਰ ਕੋਈ ਜਲ ਦੀ ਸੇਵਾ ਕਰ ਰਿਹਾ ਹੈ। ਦੇਖ ਸਕਦੇ ਹੋ ਤੁਸੀਂ ਘੱਗੇ ਦੇ ਵਿੱਚ ਜੋ ਬਾਬਾ ਸੰਤ ਬਾਬਾ ਮੁਨੀ ਜੀ ਮਹਾਰਾਜ ਦੀ ਯਾਦ ਦੇ ਵਿੱਚ ਲੰਗਰ ਲਗਾਇਆ, ਉਸ ਦੀ ਸੇਵਾ, ਪ੍ਰਸ਼ਾਦਿਆਂ ਦੀ ਸੇਵਾ ਕਰਦਿਆਂ ਹੋਈਆਂ ਇੱਥੇ ਬੀਬੀਆਂ ਭੈਣਾਂ ਘੱਗੇ ਦੀਆਂ ਨਜ਼ਰ ਆ ਰਹੀਆਂ ਨੇ ਔਰ ਪ੍ਰਸ਼ਾਦੇ ਪਕਾਏ ਜਾ ਰਹੇ ਨੇ। ਇਸ ਟਾਈਮ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਘੱਗੇ ਸੱਚਮੇਲ ਨਿਊਜ਼ ਪੰਜਾਬ ਤੇ ਵਿੱਕੀ ਵਿਰਕ ਦੇ ਨਾਲ। ਹਰ ਸਾਲ ਇੱਥੇ ਬਾਬਾ ਜੀ ਦੀ ਯਾਦ ਦੇ ਵਿੱਚ ਲਗਾਇਆ ਜਾਂਦਾ, ਸੰਤ ਬਾਬਾ ਮੁਨੀ ਮਹਾਰਾਜ ਜੀ ਦੀ ਯਾਦ ਦੇ ਵਿੱਚ ਲਗਾਇਆ ਜਾਂਦਾ ਭੰਡਾਰਾ ਇਹ। ਔਰ ਤੁਸੀਂ ਦੇਖ ਸਕਦੇ ਹੋ ਇੱਥੇ ਜਲੇਬੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ। ਇਹ ਖੁੱਲ੍ਹਾ ਭੰਡਾਰਾ ਹੈ ਔਰ ਲੰਗਰ ਵੀ ਅਟੁੱਟ ਚੱਲ ਰਿਹਾ ਹੈ ਔਰ ਸੰਗਤਾਂ ਲੰਗਰ ਛਕਦੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਇਸ ਟਾਈਮ ਪਹਿਲਾ ਲੰਗਰ ਜੋ ਸੀ ਉਹ ਸੰਤਾਂ ਨੂੰ ਛਕਾਇਆ ਗਿਆ ਸੀ, ਉਸ ਤੋਂ ਬਾਅਦ ਜੋ ਨਗਰ ਦੇ ਲੋਕ ਨੇ ਔਰ ਦੁਨੀਆ ਦੂਰੋਂ ਦੂਰੋਂ ਆ ਕੇ ਇੱਥੇ ਲੰਗਰ ਛਕਦੀ ਹੋਈ ਤੁਸੀਂ ਦੇਖ ਸਕਦੇ ਹੋ। ਇਹ ਪਹਿਲਾਂ ਲੰਗਰ ਜੋ ਸੀ ਇਹ ਪਹਿਲਾਂ ਅੱਗੇ ਲੱਗਦਾ ਸੀ ਔਰ ਉਹ ਪਹਾ ਪਿਆ ਕੱਚਾ ਹੈ, ਜਿਸ ਕਾਰਨ ਮੀਂਹ ਜਾਂ ਕਿਸੇ ਵੀ ਤਰ੍ਹਾਂ ਦੇ ਨੂੰ ਨਜ਼ਰ ਰੱਖਦੇ ਹੋਏ ਅੱਜ ਲੰਗਰ ਜਿਹੜਾ ਇਹ ਗੁਰੂ ਘਰ ਦੇ ਵਿੱਚ ਲਾਉਣਾ ਫਿਰ ਇਹਨਾਂ ਨੇ ਨਿਸ਼ਚਿਤ ਕੀਤਾ। ਇਸ ਟਾਈਮ ਦੇਖ ਸਕਦੇ ਹੋ ਤੁਸੀਂ ਘੱਗੇ ਦੀਆਂ ਲਾਈਵ ਤਸਵੀਰਾਂ ਸੱਚਮੇਲ ਨਿਊਜ਼ ਪੰਜਾਬ 'ਤੇ।
ਬੋਲ ਸੰਤ ਬਾਬਾ ਮੋਨੀ ਜੀ ਮਹਾਰਾਜ ਕੀ ਜੈ। ਸਭ ਤੋਂ ਪਹਿਲਾਂ ਸੱਚਮੇਲ ਪੰਜਾਬ ਅਤੇ ਜਨਤਾ ਦੀ ਆਵਾਜ਼ ਚੈਨਲ ਦਾ ਇੱਥੇ ਭੰਡਾਰੇ ਤੇ ਪਹੁੰਚਣ ਤੇ ਅਸੀਂ ਜੀ ਆਇਆਂ ਨੂੰ ਆਖਦੇ ਹਾਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਜਿਵੇਂ ਕਿ ਇਹ ਭੰਡਾਰਾ ਸੰਤ ਬਾਬਾ ਮੋਨੀ ਜੀ ਦੀ ਅਪਾਰ ਕਿਰਪਾ ਦੇ ਨਾਲ ਲਗਾਤਾਰ ਪੱਚੀ ਪਿਛਲੇ ਪੱਚੀ ਸਾਲ ਤੋਂ ਲਗਾਇਆ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਹੁਣ ਇਹ ਲਗਾਤਾਰ ਸੰਤਾਂ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਹਰ ਵਾਰੀ ਉਸੇ ਤਰ੍ਹਾਂ ਰੂਟੀਨ ਦੇ ਵਿੱਚ ਚਲਾਇਆ ਜਾਂਦਾ ਹੈ, ਕਿਉਂਕਿ ਸੰਗਤ ਦਾ ਵਿਸ਼ਵਾਸ ਹੈ ਕਿ ਸੰਤਾਂ ਦਾ ਜੋ ਆਸ਼ੀਰਵਾਦ ਹੈ ਸੰਗਤ ਦੇ ਨਾਲ ਅੱਜ ਵੀ ਹੈ ਤੇ ਸੰਤ ਅੱਜ ਵੀ ਸੰਗਤ ਦੇ ਨਾਲ ਬਿਰਾਜਮਾਨ ਹਨ। ਤੇ ਇਹ ਭੰਡਾਰਾ ਹਰ ਵਾਰ ਅੱਜ ਕੱਲ੍ਹ ਹੀ ਸੰਗਤ ਤੋਂ ਸਹਿਯੋਗ ਨਾਲ ਪਹਿਲਾਂ ਪਹੇ ਦੇ ਵਿੱਚ ਲਗਾਇਆ ਜਾਂਦਾ ਸੀ ਰਸਤੇ ਦੇ ਵਿੱਚ, ਉਹਦੇ ਕਰਕੇ ਕਿ ਕਈ ਵਾਰੀ ਬਾਰਿਸ਼ ਦਾ ਜਾਂ ਗਰਮੀ ਦਾ ਮੌਸਮ ਹੋਵੇ, ਇੱਥੇ ਗੁਰੂ ਘਰ ਦੇ ਵਿੱਚ ਸਹੂਲਤਾਂ ਜ਼ਿਆਦਾ ਹੋਣ ਕਰਕੇ ਇੱਥੇ ਜਗ੍ਹਾ ਚੇਂਜ ਕੀਤੀ ਗਈ, ਸਾਰੇ ਪਿੰਡ ਦੀ ਸਹਿਮਤੀ ਨਾਲ ਇੱਥੇ ਲਗਾਇਆ ਜਾਂਦਾ ਹੈ।
ਸੋ ਇਹ ਸਾਰੇ ਨਗਰ ਦੇ ਵਿੱਚੋਂ ਤਿਲ ਫੁੱਲ ਇਕੱਠਾ ਕਰਕੇ ਅੱਜ ਕੱਲ੍ਹ ਸੰਤ ਬਾਬਾ ਨਰਾਇਣਪੁਰੀ ਜੀ ਇਸ ਦੀ ਦੇਖ ਰੇਖ ਕਰ ਰਹੇ ਹਨ ਤੇ ਪਿੰਡ ਦੇ ਸਹਿਯੋਗ ਨਾਲ ਇਹ ਭੰਡਾਰਾ ਲੱਗਦਾ ਹੈ। ਸਾਰਾ ਦਿਨ ਇੱਥੇ ਲੰਗਰ ਟੁੱਟ ਵਰਤਦਾ ਹੈ ਗੁਰੂ ਘਰ ਦੇ ਵਿੱਚ ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਹਨ ਤੇ ਸੇਵਾ ਕਰਦੇ ਹਨ, ਲੰਗਰ ਛਕਦੇ ਹਨ। ਤੇ ਇਸ ਦੇ ਵਿੱਚੋਂ ਜੋ ਵੀ ਤਿਲ ਫੁੱਲ ਬਚਦਾ ਹੈ, ਉਹ ਇਕੱਠਾ ਕਰਕੇ ਪਿੰਡ ਘੱਗਾ ਦੇ ਨਗਰ ਦੀ ਜੋ ਅਨਾਥ ਗਊਸ਼ਾਲਾ ਹੈ, ਉਸ ਦੇ ਵਾਸਤੇ ਇਕੱਠਾ ਕਰਕੇ ਦਾਨ ਦੇ ਰੂਪ ਵਿੱਚ ਉਹਨਾਂ ਬੇਸਹਾਰਾ ਗਊਆਂ ਦੇ ਲਈ ਚਲਿਆ ਜਾਂਦਾ ਹੈ। ਸੋ ਮੈਂ ਇਹ ਚੈਨਲ ਦੇ ਮਾਧਿਅਮ ਰਾਹੀਂ ਪਿੰਡ ਵਾਸੀਆਂ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਇਹੋ ਜਿਹੇ ਭੰਡਾਰਿਆਂ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਓ, ਕਿਉਂਕਿ ਇਹਨਾਂ ਭੰਡਾਰਿਆਂ ਦੇ ਵਿੱਚ ਪਰਮਾਤਮਾ ਦੀ ਮਿਹਰ ਹੁੰਦੀ ਹੈ ਤੇ ਪਰਮਾਤਮਾ ਖੁਸ਼ ਹੁੰਦਾ ਹੈ ਤੇ ਸੰਤਾਂ ਦਾ ਆਸ਼ੀਰਵਾਦ ਮਿਲਦਾ ਹੈ ਅਤੇ ਬਹਾਨੇ ਦੇ ਸਿਰ ਤਿਲ ਫੁੱਲ ਇਕੱਠਾ ਹੋ ਕੇ ਉਹਨਾਂ ਬੇਸਹਾਰਾ ਗਊਆਂ ਦਾ ਗਊਸ਼ਾਲਾ ਦੇ ਵਿੱਚ ਤਾਂ ਸੰਗਤ ਦਾ ਯੋਗਦਾਨ ਪੈਂਦਾ ਹੈ। ਸੋ ਮੈਂ ਇਸ ਟਾਈਮ ਪਹੁੰਚੇ ਪੱਤਰਕਾਰ ਭਾਈਚਾਰੇ ਅਤੇ ਮੇਰੇ ਸਮੂਹ ਨਗਰ ਨਿਵਾਸੀ ਤੇ ਮੇਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਬੇਨਤੀ ਕਰਦਾ ਕਿ ਅੱਗੇ ਤੋਂ ਵੱਧ ਚੜ੍ਹ ਕੇ ਇਹੋ ਜਿਹੇ ਭੰਡਾਰਿਆਂ ਦੇ ਵਿੱਚ ਯੋਗਦਾਨ ਪਾਓ ਤੇ ਪੁੰਨ ਦੇ ਭਾਗੀ ਬਣੋ। ਧੰਨਵਾਦ।
ਸਾਲਾਨਾ ਭੰਡਾਰਾ ਲਗਾਇਆ ਜਾਂਦਾ ਬਾਬਾ ਮੁਨੀ ਜੀ ਮਹਾਰਾਜ ਦੇ ਵਿੱਚ, ਉਹਦੇ ਬਾਰੇ ਤੁਸੀਂ ਵਿਚਾਰ।
ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਪਹੁੰਚੇ ਸੰਤਾਂ ਦਾ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਔਰ ਇਹ ਭੰਡਾਰਾ ਅੱਜ ਤੋਂ ਪੱਚੀ ਸਾਲ ਪਹਿਲਾਂ ਸੰਤ ਬਾਬਾ ਮੋਹਨੀ ਜੀ ਮਹਾਰਾਜ ਨੇ ਆਪਣੇ ਬਚਨਾਂ ਦੇ ਨਾਲ ਘੱਗਾ ਸੰਗਤ ਨੂੰ ਬਖਸ਼ਿਆ ਸੀ ਔਰ ਘੱਗਾ ਸੰਗਤ ਨੇ ਇਸ ਭੰਡਾਰੇ ਨੂੰ ਹਮੇਸ਼ਾ ਚੱਲਦਾ ਰੱਖਿਆ। ਇਹ ਭੰਡਾਰਾ ਦਫ਼ਤਰੀ ਵਾਲੇ ਪੈਸੇ ਦੇ ਨਾਲ ਬਹੁਤ ਮਸ਼ਹੂਰ ਹੋਇਆ ਹੈ। ਇਸ ਦੇ ਵਿੱਚ ਸੰਤਾਂ ਦੇ ਵਚਨ ਹੋਏ ਸੀ ਕਿ ਸਾਰੇ ਨਗਰ ਨੇ ਮਿਲ ਕੇ ਆਪਣਾ ਤਿਲ ਫੁੱਲ ਪਾ ਕੇ ਇਸ ਭੰਡਾਰੇ ਨੂੰ ਚੱਲਦਾ ਰੱਖਣਾ। ਸੋ ਸੰਗਤ ਇਸੇ ਤਰ੍ਹਾਂ ਜੁੜ ਕੇ ਇਸ ਭੰਡਾਰੇ ਨੂੰ ਹੁਣ ਦਫ਼ਤਰੀ ਵਾਲੇ ਪੈਸੇ ਤੋਂ ਸਹਿਮਤੀ ਦੇ ਨਾਲ ਗੁਰੂ ਘਰ ਪਵਿੱਤਰ ਸਰ ਸਾਹਿਬ ਵਿਖੇ ਲਗਾਇਆ ਜਾਂਦਾ ਹੈ ਔਰ ਇਹ ਹਰ ਸਾਲ ਅਗਸਤ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਜੀ ਬੜੀ ਧੂਮਧਾਮ ਦੇ ਨਾਲ। ਔਰ ਸੰਤਾਂ ਦੇ ਵਚਨਾਂ ਦੇ ਮੁਤਾਬਕ ਜੋ ਇਸ ਵਿੱਚੋਂ ਤਿਲ ਫੁੱਲ ਪੈਸਾ ਬਚਦਾ ਹੈ, ਉਹ ਅਨਾਥ ਗਊਸ਼ਾਲਾ ਘੱਗਾ ਦੇ ਵਿੱਚ ਦਿੱਤਾ ਜਾਂਦਾ ਹੈ। ਇਹ ਸੰਗਤਾਂ ਦੇ ਸੰਤਾਂ ਦੇ ਸਹਿਯੋਗ ਦੇ ਨਾਲ ਸਾਡੇ ਨਗਰ ਦਾ ਆਪਸ ਵਿੱਚ ਵੀ ਭਾਈਚਾਰਾ ਬਹੁਤ ਵੱਡਾ ਬਣਿਆ ਹੋਇਆ ਹੈ। ਅਸੀਂ ਇੱਕ ਦੂਜੇ ਨੂੰ ਪ੍ਰੇਮ ਨਾਲ ਪ੍ਰੇਰ ਕੇ ਇਸ ਭੰਡਾਰੇ ਦੀ ਜੋ ਤਰੀਕ ਹੈ, ਉਹ ਸੰਤ ਬਾਬਾ ਮੋਨੀ ਜੀ ਮਹਾਰਾਜ, ਨਰੈਣਪੁਰੀ ਜੀ ਮਹਾਰਾਜ ਕਲਵਾਣੂ ਵਾਲਿਆਂ ਤੋਂ ਲੈ ਕੇ ਆਉਂਦੇ ਹਾਂ ਅਤੇ ਹੁਣ ਇਸ ਭੰਡਾਰੇ ਦੀ ਜਿਹੜੀ ਦੇਖ ਰੇਖ ਹੈ ਉਹ ਅਤੇ ਦਰਸ਼ਨ ਦੇਣ ਲਈ ਸੰਗਤਾਂ ਨੂੰ ਸੰਤ ਬਾਬਾ ਨਰੈਣਪੁਰੀ ਜੀ ਮਹਾਰਾਜ ਕਲਵਾਣੂ ਵਾਲੇ ਔਰ ਆਪਣੀ ਸੰਤ ਮੰਡਲੀ ਨੂੰ ਲੈ ਕੇ ਇਸ ਭੰਡਾਰੇ ਦੇ ਵਿੱਚ ਆਉਂਦੇ ਹਨ। ਸੋ ਮੈਂ ਬੇਨਤੀ ਕਰਦਾ ਸਾਰੇ ਹੀ ਨਗਰ ਨਿਵਾਸੀਆਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਰਲ ਕੇ ਇਹ ਭੰਡਾਰਾ ਲਗਾਉਂਦੇ ਰਹੀਏ ਅਤੇ ਸੰਤਾਂ ਦੇ ਖੁਸ਼ੀਆਂ ਪ੍ਰਾਪਤ ਕਰਦੇ ਰਹੀਏ। ਜੈ ਸੰਤਾਂ ਦੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਨਗਰ ਘੱਗੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਇਸ ਸਾਲ ਵੀ ਬਾਬਾ ਮੁਨੀ ਜੀ ਦਗਾਲ ਵਾਲਿਆਂ ਦੀ ਯਾਦ ਵਿੱਚ ਸੋ ਹਰ ਸਾਲ ਲੰਗਰ ਲਗਾਇਆ ਜਾਂਦਾ ਹੈ। ਸੋ ਭਾਈ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ, ਨਗਰ ਵੱਲੋਂ ਸਾਰੇ ਸੰਗਤਾਂ ਦੇ ਸਹਿਯੋਗ ਨਾਲ ਇਹ ਭੰਡਾਰਾ ਲਗਾਇਆ ਜਾਂਦਾ ਹੈ। ਜਿੰਨੀਆਂ ਵੀ ਸੰਗਤਾਂ ਵੀਰ, ਨੌਜਵਾਨ ਵੀਰ, ਬੀਬੀਆਂ ਭੈਣਾਂ ਲੰਗਰਾਂ 'ਚ ਸੇਵਾ ਕਰ ਰਹੇ ਹਨ, ਦਾਨ ਪੁੰਨ ਵਿੱਚ ਹਿੱਸਾ ਪਾ ਰਹੇ ਹਨ। ਸੋ ਭਾਈ ਸਾਰੀਆਂ ਸੰਗਤਾਂ ਦਾ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ, ਸਾਡੇ ਨੌਜਵਾਨ ਵੀਰਾਂ ਵੱਲੋਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਕਿ ਭਾਰੀ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ ਹਨ। ਸਾਰਾ ਦਿਨ ਲੰਗਰ ਚੱਲਦਾ ਹੈ। ਇਹ ਕਿਸੇ ਭੇਦਭਾਵ ਤੋਂ ਸਾਰੇ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਲਗਾਇਆ ਜਾਂਦਾ ਹੈ। ਤੋਂ ਸੋ ਭੰਡਾਰੇ ਵਿੱਚ ਬਾਬਾ ਮੁਨੀ ਜੀ ਦੀ ਬਹੁਤ ਵੱਡੀ ਕਿਰਪਾ ਰਹਿੰਦੀ ਹੈ ਅਤੇ ਸਾਰੀਆਂ ਬੀਬੀਆਂ ਭੈਣਾਂ ਸੇਵਾ ਕਰਦੀਆਂ ਹਨ ਅਤੇ ਆਪਣੇ ਗੁਰੂ ਘਰ ਦੀਆਂ ਅਤੇ ਲੰਗਰ ਭੰਡਾਰੇ ਬਾਬਾ ਮੁਨੀ ਦੇ ਆਸ਼ੀਰਵਾਦ ਸਦਕਾ ਬਹੁਤ ਮਿਹਰ ਭਰਿਆ ਹੱਥ ਰਹਿੰਦਾ।
ਕੀ ਨਾਂ ਹੈ ਆਪਣਾ?
ਰੁਪਿੰਦਰ ਕੌਰ।
ਠੀਕ ਹੈ, ਇੱਥੇ ਹਰ ਸਾਲ ਜੋ ਮੁਨੀ ਜੀ ਮਹਾਰਾਜ ਦੀ ਯਾਦ ਦੇ ਵਿੱਚ ਜੋ ਲੰਗਰ ਗੁਰਦੁਆਰਾ ਵਿਖੇ ਲਗਾਇਆ ਜਾਂਦਾ ਪਵਿੱਤਰ ਸਾਹਿਬ ਦੇ, ਤੇ ਤੁਸੀਂ ਉਹਦੇ ਬਾਰੇ ਕੀ ਕਹੋਗੇ ਬਾਬਾ ਮੁਨੀ ਜੀ ਮਹਾਰਾਜ?
ਹਾਂਜੀ। ਮੈਂ ਕਹਿਣਾ ਚਾਹੁੰਦੀ ਹਾਂ, ਇੱਥੇ ਮੁਨੀ ਬਾਬਾ ਜੀ ਦੀ ਮਹਾਰ ਅਪਾਰ ਕਿਰਪਾ ਸਦਕਾ ਹਰ ਸਾਲ ਲੰਗਰ ਚਲਾਇਆ ਜਾਂਦਾ ਹੈ ਅਤੇ ਲੰਗਰ ਅਤੁੱਟ ਵਰਤਦਾ ਹੈ ਅਤੇ ਉਸਦੇ ਨਾਲ ਨਾਲ ਫਸਲਾਂ ਫਸਲਾਂ ਦਾ ਵੀ ਵਾਧਾ ਹੁੰਦਾ ਹੈ। ਤਾਂ ਮੈਂ ਸਭ ਨੂੰ ਬੇਨਤੀ ਕਰਦੀ ਹਾਂ ਕਿ ਗੁਰਦੁਆਰਾ ਸਾਹਿਬ ਵਿਖੇ ਆ ਕੇ ਲੰਗਰ ਵੀ ਛਕ ਕੇ ਜਾਣ ਅਤੇ ਅਟੁੱਟ ਸੇਵਾ ਵੀ ਕਰਨ ਅਤੇ ਵੱਧ ਤੋਂ ਵੱਧ ਯੋਗਦਾਨ ਪਾਉਣ।
ਠੀਕ ਹੈ ਬੇਟੇ, ਕੀ ਨਾਂ ਹੈ ਆਪਣਾ?
ਮੇਰਾ ਨਾਮ ਪ੍ਰਨੀਤ ਕੌਰ ਹੈ ਜੀ।
ਠੀਕ ਹੈ, ਇੱਥੇ ਜੋ ਇਹਨਾਂ ਨੇ ਮੈਡਮ ਨੇ ਕਿਹਾ ਵੀ ਜੋ ਅਗਰ ਮੁਨੀ ਜੀ ਮਹਾਰਾਜ ਜੀ ਦਾ ਇੱਥੇ ਫੇਰਾ ਪੈਂਦਾ ਹੈ ਤੇ ਫਸਲਾਂ ਵੀ ਆਪਣੀ ਵਾਧੂ ਬਰਕਤ ਦਿੰਦੀਆਂ ਨੇ।
ਹਾਂਜੀ। ਹਾਂਜੀ ਹਾਂ, ਇਹ ਸਾਡੇ ਨਾਲ ਅੱਖੀਂ ਵੀ ਦੇਖਿਆ ਸਨ ਇਹ ਚੀਜ਼ਾਂ। ਪਿਛਲੇ ਸਾਲ ਭੰਡਾਰਾ ਸ਼ਾਇਦ ਕਿਸੇ ਕਾਰਨਾਂ ਕਰਕੇ ਨਹੀਂ ਲੱਗ ਲਗਾ ਪਾਏ, ਉਸੇ ਕਰਕੇ ਫਸਲੀ ਬਹੁਤ ਨੁਕਸਾਨ ਹੋਇਆ, ਜਿਸ ਕਰਕੇ ਸਾਰੇ ਪਿੰਡ ਦੇ ਸਹਿਯੋਗ ਨਾਲ ਇੱਥੇ ਬਾਬਾ ਮੋਨੀ ਜੀ ਦੀ ਯਾਦ ਦੇ ਵਿੱਚ ਭੰਡਾਰਾ ਲਗਾਇਆ ਗਿਆ ਅਤੇ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਵੱਧ ਤੋਂ ਵੱਧ ਆਓ, ਸ ਸਹਿਯੋਗ ਕਰੋ ਅਤੇ ਯੋਗਦਾਨ ਪਾਓ।